ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ।
ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਪਾਵਨ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਸਤਿਗੁਰੂ ਅੱਜ ਦਾ ਪਾਵਨ ਸ਼ਬਦ ਬਖਸ਼ਿਸ਼ ਕਰਦੇ ਨੇ। ਪੰਦਰਵੀਂ ਪੌੜੀ, ਪੰਦਰਵੀਂ ਪੌੜੀ ਦੇ ਅੰਦਰ ਪੰਦਰਵਾਂ ਸ਼ਲੋਕ ਹੈ। ਚਰਨ ਸਾਧ ਕੇ ਤੋਹਿ ਤੋਹਿ ਪੀਓ, ਅਰਪ ਸਾਧ ਕੋ ਆਪਣਾ ਜੀਉ। ਗੁਰੂ ਅਰਜਨ ਦੇਵ ਮਹਾਰਾਜ ਜੀ ਸਾਧਾਂ ਦੇ ਚਰਨ ਹੁੰਦੇ ਨੇ, ਸਾਧਾਂ ਦੇ ਸੰਗ ਦੇ ਵਿੱਚ ਬਹਿਣਾ, ਉਹਨਾਂ ਦੀ ਸੰਗਤ ਕਰਨੀ। ਸਾਧ ਉਹ ਹੈ ਜਿਹਨੇ ਆਪਣਾ ਮਨ ਸਾਧ ਲਿਆ ਹੈ, ਜਿਹੜਾ ਮਨ ਨੂੰ ਕੰਟਰੋਲ ਦੇ ਵਿੱਚ ਕਰ ਲੈਂਦਾ ਹੈ, ਮਨ ਨੂੰ ਸ਼ਾਂਤ ਕਰ ਲੈਂਦਾ ਹੈ, ਮਨ ਨੂੰ ਸਾਧ ਲੈਂਦਾ ਹੈ। ਉਹਨਾਂ ਨੂੰ ਹੀ ਗੁਰਮੁਖ ਕਹਿੰਦੇ ਨੇ, ਉਹਨਾਂ ਨੂੰ ਹੀ ਸੰਤ ਕਹਿੰਦੇ ਨੇ ਅਤੇ ਉਹਨਾਂ ਨੂੰ ਹੀ ਸਾਧ ਆਖਿਆ ਜਾਂਦਾ ਹੈ। ਬਾਹਰ ਦਾ ਪਹਿਰਾਵਾ ਇਹਦਾ ਜੋ ਮਰਜ਼ੀ ਹੈ, ਭਾਵੇਂ ਵੈਰਾਗੀ ਸਾਧੂ ਹੈ, ਭਾਵੇਂ ਸੰਨਿਆਸੀ ਸਾਧੂ ਹੈ, ਜਿਹੜਾ ਮਰਜ਼ੀ ਇਹਨੇ ਧਰਮ ਧਾਰਨ ਕੀਤਾ ਹੋਇਆ, ਧਰਮ ਇਹਦਾ ਮੁਬਾਰਕ ਹੈ। ਪਰ ਜਦੋਂ ਤੱਕ ਮਨ ਤੱਕ ਨਾ ਸਾਧਿਆ ਜਾਵੇ, ਮਨ ਨੂੰ ਨਾ ਸਾਧਿਆ ਜਾਵੇ, ਸਤਿਗੁਰੂ ਕਹਿੰਦੇ ਨੇ ਸਾਰਾ ਕੀਤਾ ਕਰਾਇਆ ਇਹਦਾ ਵਿਛੋ ਫਜ਼ੂਲ ਹੁੰਦਾ ਹੈ। ਭਾਈ ਗੁਰਦਾਸ ਜੀ ਆਪਣੀ ਪਾਵਨ ਰਸਨਾ ਤੋਂ ਬੜਾ ਸੋਹਣਾ ਬਿਆਨ ਕਰਦੇ ਨੇ ਕਿ ਕਲਯੁਗ ਬੋਧ ਅਵਤਾਰ ਹੈ, ਬੋਧ ਅਬੋਧ ਨ ਦ੍ਰਿਸ਼ਟੀ ਆਵੈ। ਕਲਯੁਗ ਦਾ ਸਮਾਂ ਇੱਕ ਇੱਦਾਂ ਦਾ ਹੈ, ਨਾ ਬੋਧ ਹੈ ਅਤੇ ਨਾ ਅਬੋਧ ਹੈ। ਸਮੇਂ ਦਾ ਪ੍ਰਭਾਵ ਇਨਸਾਨ 'ਤੇ ਇਤਨਾ ਹੈ ਕਿ ਜਿਹੜੇ ਮਰਜ਼ੀ ਤੁਸੀਂ ਧਰਮ ਦੇ ਮੁਤਾਬਕ ਚੱਲ ਲਓ, ਕੁਝ ਸਮੇਂ ਬਾਅਦ ਤੁਹਾਨੂੰ ਉਹ ਧਰਮ ਤੋਂ ਤੁਸੀਂ ਵਾਪਸ ਪਰਤਾਨੇ ਹੋ। ਧਰਮ ਦਾ ਕਸੂਰ ਨਹੀਂ ਹੈ ਕਿ ਸਾਡਾ ਚੱਲਣਾ ਅਤੇ ਸਾਡਾ ਧਰਮ ਦੇ ਮੁਤਾਬਕ ਢਾਲਣਾ, ਉੱਦਾਂ ਅਸੀਂ ਢਾਲ ਨਹੀਂ ਪਾਉਂਦੇ। ਸਾਰੇ ਧਰਮ ਸਤਿਕਾਰਯੋਗ ਨੇ, ਕੋਈ ਨਾ ਕਿਸੇ ਵਰਜਈ ਸੋਈ ਕਰੇ ਜੋਈ ਮਨ ਭਾਵੇ। ਕਿਉਂਕਿ ਇਹ 'ਤੇ ਕੋਈ ਵਰਜਦਾ ਨਹੀਂ ਹੈ ਨਾ ਕਿ ਤੂੰ ਜੋ ਮਰਜ਼ੀ ਕਰ ਲੈ। ਕਿਸੇ ਧਰਮ ਦਾ, ਕਿਸੇ ਧਰਮ ਅਵਤਾਰ ਦਾ ਆਪਸ ਦੇ ਵਿੱਚ ਕੋਈ ਗੁੱਸਾ ਗਿਲਾ ਨਹੀਂ ਹੈ ਜਾਂ ਕੋਈ ਕਿਸੇ ਦੇ ਨਾਲ ਇੱਦਾਂ ਦੀ ਵੈਰ ਬਿਰਤੀ ਨਹੀਂ ਹੈ ਜਿੱਦਾਂ ਦੀ ਅੱਜ ਦੇ ਮਨੁੱਖ ਦੀ ਹੈ। ਉਹ ਕਹਿੰਦੇ ਨੇ ਤੂੰ ਜੋ ਮਨ ਭਾ, ਜੋ ਤੈਨੂੰ ਚੰਗਾ ਲੱਗਦਾ ਕਰ ਲੈ, ਪਰ ਵਿਚਾਰ ਜਿਹੜੇ ਉਹਨਾਂ ਨੇ ਦਿੱਤੇ ਨੇ ਨਾ, ਜਦੋਂ ਤੱਕ ਉਹ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਨਹੀਂ ਕਰੇਗਾ, ਆਪਣੀ ਜ਼ਿੰਦਗੀ ਦੇ ਵਿੱਚ ਹੰਢਾਵੇਂਗਾ ਨਹੀਂ, ਤਾਂ ਉਦੋਂ ਤੱਕ ਤੇਰਾ ਜੀਵਨ ਸੁਧਰਨਾ ਜਾਂ ਤੇਰਾ ਜੀਵਨ ਬਣਨਾ ਬੜਾ ਮੁਸ਼ਕਲ ਹੈ। ਜਿਸ ਤਰ੍ਹਾਂ ਭਾਈ ਸਾਹਿਬ ਕਹਿੰਦੇ ਨੇ, ਕਿਸੈ ਪੁਜਾਈ ਸਿੱਲਾ ਸੁਨ ਕੋਈ ਗੋਰੀ ਮੜੀ ਪੁਜਾਵੇ। ਸਭ ਤੋਂ ਸਿਰਮੌਰ ਧਰਮ ਦੋ ਨੇ, ਇੱਕ ਇਸਲਾਮ ਧਰਮ ਅਤੇ ਇੱਕ ਹੈ ਹਿੰਦੂ ਧਰਮ। ਹੁਣ ਭਾਈ ਸਾਹਿਬ ਨੇ ਇਹਨਾਂ ਨੂੰ ਦੋਇਆਂ ਦਾ ਜ਼ਿਕਰ ਕੀਤਾ ਹੈ। ਤੇ ਇੱਕ ਤਾਂ ਸਿੱਲਾ ਪੁਜਾਵੇ, ਸਿੱਲਾ ਸਿੱਲ ਮਾਰਬਲ ਮਤਲਬ ਮੂਰਤੀ, ਅਤੇ ਦੂਸਰਾ ਗੋਰ ਮੜੀ ਪੁਜਾਵੇ। ਇੱਕ ਜਿਹੜਾ ਹੈ ਮੁਸਲਮਾਨ ਹੈ, ਆਪਣੀ ਕਬਰਾਂ 'ਤੇ ਜਾਂਦੇ ਹੈ, ਦਰਗਾਹ ਜਾਂਦੇ ਹੈ, ਤਾਂ ਤੰਤਰ ਮੰਤਰ ਪਾਖੰਡ ਕਰ ਕਲਹਿ ਕ੍ਰੋਧ ਬਹੁ ਬਾਦ ਵਧਾਵੈ। ਉਹਨਾਂ ਦਾ ਗੁਰੂਆਂ ਦਾ ਮੇਰਾ ਮਨੋਰਥ ਕੀ ਹੈ? ਉਹ ਤੋਂ ਤਾਂ ਹਰ ਕੋਈ ਇਕੱਲੇ ਉਹ ਨਹੀਂ ਕਿ ਇਸਲਾਮ ਧਰਮ ਵਾਲੇ ਜਾਂ ਹਿੰਦੂ ਧਰਮ ਵਾਲੇ, ਇਹ ਮਨੁੱਖੀ ਭਾਵੇਂ ਜਿਹੜੇ ਮਰਜ਼ੀ ਧਰਮ ਦਾ, ਉਸ ਤੋਂ ਟੁੱਟਿਆ ਹੋਇਆ ਹੈ। ਆਪੋ ਧਾਪੀ ਹੋਏ ਕੈ ਨਿਆਰੈ ਨਿਆਰੈ ਧਰਮ ਚਲਾਵੈ। ਰੱਬ ਨਾਲੋਂ ਟੁੱਟ ਗਏ, ਨਿਆਰੇ ਨਿਆਰੇ ਧਰਮ ਚਲਾ ਰਹੇ ਨੇ। ਸਿਰਮੌਰ ਧਰਮ ਦੋ ਸੀ, ਇਸਲਾਮ ਧਰਮ ਅਤੇ ਹਿੰਦੂ ਧਰਮ। ਉਹ ਤੋਂ ਬਾਅਦ ਕਲਯੁਗ ਦੇ ਅਵਤਾਰੀ ਹੋਏ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ। ਹੁਣ ਇਹ ਵੀ ਕੋਈ ਧਰਮ ਨਹੀਂ, ਇਹ ਤਾਂ ਸਰਬ ਸਾਂਝੀ ਵਾਲਤਾ ਦਾ ਉਪਦੇਸ਼ ਹੈ ਜੋ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦਿੱਤਾ ਹੈ। ਇੱਥੇ ਦੂਸਰੀ ਦੂਜੇ ਦੇ ਧਰਮ ਦੇ ਮੁਤਾਬਕ ਹਿੰਦੂਆਂ ਦੇ ਮੰਦਰਾਂ ਦੇ ਵਿੱਚ ਇਸਲਾਮ ਧਰਮ ਵਾਲਾ ਨਹੀਂ, ਇਸਲਾਮ ਧਰਮ ਦੇ ਮੁਤਾਬਕ ਹਿੰਦੂ ਨਹੀਂ। ਹੁਣ ਇੱਕ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਵਿਚਾਰਧਾਰਾ ਇੱਦਾਂ ਦੀ ਹੈ ਜਿੱਥੇ ਮਾਣ ਦੇ ਨਾਲ ਇਸਲਾਮ ਧਰਮ ਵਾਲਾ ਵੀ ਬੈਠਾ ਹੈ, ਮਾਣ ਦੇ ਨਾਲ ਹਿੰਦੂ ਧਰਮ ਵਾਲਾ ਵੀ ਬੈਠਾ ਹੈ ਅਤੇ ਮਾਣ ਦੇ ਨਾਲ ਕੋਈ ਹੋਰ ਧਰਮ ਦਾ ਉਹ ਵੀ ਬੈਠਾ ਹੈ। ਸਤਿਗੁਰਾਂ ਨੇ ਧਰਮ ਕਰਕੇ ਨਹੀਂ, ਸਤਿਗੁਰੂ ਕਹਿੰਦੇ ਨੇ ਪ੍ਰੇਮ ਜਿਤਨਾ ਹੋਵੇ ਤਾਂ ਉਤਨੀ ਗੱਲ ਬਣਦੀ ਹੈ। ਕੋਈ ਪੂਜੈ ਚੰਦ ਸੂਰ, ਕੋਈ ਧਰਤ ਆਕਾਸ਼ ਮਨਾਵੈ। ਕਿਸੇ ਨੇ ਚੰਦ ਮੰਨ ਲਿਆ, ਕਿਸੇ ਨੇ ਸੂਰਜ ਮੰਨ ਲਿਆ, ਕੋਈ ਧਰਤੀ ਨੂੰ ਮੰਨਦਾ, ਕੋਈ ਆਕਾਸ਼ ਨੂੰ ਮੰਨਦਾ ਪਿਆ।
ਜਿਹੜਾ ਮੇਨ ਮਨੋਰਥ ਉਹਨਾਂ ਦਾ ਕਿ ਇਹ ਦੁਨੀਆ ਜਿਹੜੀ ਰੱਬ ਨੇ ਬਣਾਈ ਹੈ, ਭੈ ਵਿੱਚ ਸੂਰਜ ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨਾ ਅੰਤ, ਰੱਬ ਦੇ ਭੈ ਦੇ ਵਿੱਚ ਸਭ ਕੁਝ ਰੱਬ ਦੇ ਭੈ ਦੇ ਵਿੱਚ ਚੱਲਦਾ। ਇਹਦੇ ਕਰਕੇ ਭਾਈ ਗੁਰਦਾਸ ਜੀ ਕਹਿੰਦੇ ਨੇ, ਜੋ ਗੁਰੂ ਅਰਜਨ ਦੇਵ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ ਨਾ ਕਿ ਚਰਨ ਸਾਧ ਕੇ ਧੋਏ ਧੋਏ ਪੀਓ। ਚਰਨ ਸਾਧ ਦੇ ਭਾਵ ਉਹਨਾਂ ਦੇ ਵਚਨਾਂ ਨੂੰ ਮੈਂ ਇੱਦਾਂ ਆਪਣੀ ਜ਼ਿੰਦਗੀ ਦੇ ਵਿੱਚ ਢਾਲਾਂ ਜਿਵੇਂ ਨੇਮ ਬਣਾਉਣਾ, ਨੇਮ ਦੇ ਨਾਲ ਇਸ਼ਨਾਨ, ਮਤਲਬ ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾ ਸਾ। ਮੈਂ ਗਰੀਬ ਸੱਚ ਟੇਕ ਤੂੰ ਮੇਰੇ ਸਤਿਗੁਰ ਪੂਰੇ, ਦੇਖ ਤੁਮਾਰਾ ਦਰਸ਼ਨੋ ਮੇਰਾ ਮਨ ਤੀਰੇ। ਉਹਨੂੰ ਕਹਿੰਦੇ ਨੇ ਚਰਨ ਤੋਂ ਅਰਪ ਸਾਧ ਕੋ। ਕਿਵੇਂ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਮੰਨ ਲਓ ਇਸ਼ਨਾਨ ਹੁੰਦਾ, ਕਿਵੇਂ ਨਹਾਇਆ ਜਾਂਦਾ, ਧੋਏ ਧੋਏ ਧੋਣਾ। ਸਤਿਗੁਰੂ ਕਹਿੰਦੇ ਨੇ ਆਪਣੇ ਮਨ ਨੂੰ ਗੁਰੂ ਨੂੰ ਅਰਪਣ ਕਰਨਾ, ਉਹਨੂੰ ਕਹਿੰਦੇ ਨੇ ਅਰਪ, ਹਵਾਲੇ ਕਰ ਦੇਣਾ ਗੁਰੂ ਨੂੰ, ਮਤਲਬ ਗੁਰੂ ਦੀ ਵਿਚਾਰਧਾਰਾ ਦੇ ਮੁਤਾਬਕ ਚੱਲਣਾ। ਸਾਧ ਕੀ ਧੂਰ ਕਰੋ ਇਸ਼ਨਾਨ, ਸਾਧ ਉੱਪਰ ਜਾਈਐ ਕੁਰਬਾਨ। ਸਾਧ ਉਹ ਹੈ ਜਿਹੜਾ ਰੱਬ ਦੇ ਪਿਆਰੇ ਜਿਹੜੇ ਨੇ ਨਾਮ ਜਪਣ ਵਾਲੇ, ਬੰਦਗੀ ਕਰਨ ਵਾਲੇ, ਉਹਨਾਂ ਦੀ ਚਰਨ ਧੂੜ ਹੁੰਦੀ ਹੈ ਜੀ। ਜਿਸ ਤਰ੍ਹਾਂ ਜਿਵੇਂ ਉਹ ਕਹਿੰਦੇ ਨੇ, ਕਿਉਂਕਿ ਉਹ ਪਿਆਰਾ ਜਿਹੜਾ ਹੁੰਦਾ ਉਹ ਹਰ ਇੱਕ ਦੀ ਖਾਕ ਬਣਿਆ ਹੁੰਦਾ। ਮੈਂ ਮੇਰੀ ਹੰਗਤਾ ਈਗੋ ਉਹ ਖਤਮ ਕਰ ਲੈਂਦਾ। ਤਾਂ ਕਹਿੰਦੇ ਨੇ ਜਿਹੜਾ ਮੈਂ ਮੇਰੀ ਖਤਮ ਕਰਦਾ, ਤੂੰ ਉਹ ਤੋਂ ਵੀ ਨਿਮਾਣਾ ਹੋ ਕੇ ਜਾ ਆਪਣੇ ਸਾਧ ਦੇ ਕੋਲ, ਗੁਰਮੁਖ ਪਿਆਰੇ ਦੇ ਕੋਲ, ਸੰਤ ਜਨ ਦੇ ਕੋਲ, ਜਿਹੜਾ ਤੈਨੂੰ ਰੱਬ ਦੇ ਨਾਲ ਮਿਲਾਵੇਗਾ। ਇਹ ਨਿਮਰਤਾ ਹੈ। ਖਾਕ ਦਾ ਭਾਵ ਇਹ ਨਹੀਂ ਕਿ ਤੂੰ ਧਰਤੀ ਤੇ ਚੁੱਕ ਚੁੱਕ ਕੇ ਜਿਹੜੀ ਖਾਕ ਹੈ ਆਪਣੇ ਮੱਥੇ ਤੇ ਲਾਵੇਂ। ਖਾਕ ਦਾ ਭਾਵ ਆਪਣੇ ਆਪ ਨੂੰ ਨਿਮਾਣਾ ਬਣਾ ਲੈਣਾ, ਆਪਣੇ ਅੰਦਰੋਂ ਆਪਣੀ ਹੰਗਤਾ ਨੂੰ ਖਤਮ ਕਰ ਲੈਣਾ, ਉਹਨੂੰ ਖਾਕ ਕਹਿੰਦੇ ਨੇ। ਸਾਧ ਸੇਵਾ ਬੜਭਾਗੀ ਪਾਈਐ, ਸਾਧ ਸੰਗ ਹਰ ਕੀਰਤਨ ਗਾਈਐ। ਹੁਣ ਸਾਧ ਸਾਧ ਦੀ ਸੇਵਾ, ਸੰਗਤਾਂ ਦੀ ਸੇਵਾ। ਹੁਣ ਸੰਗਤ ਇਸਲਾਮ ਧਰਮ ਦੇ ਮੁਤਾਬਕ ਵੀ ਹੈ, ਸੰਗਤ ਹਿੰਦੂ ਧਰਮ ਦੇ, ਜਿੱਥੇ ਗੁਰੂ ਦੀ ਮੰਨ ਲਓ ਰੱਬ ਦੀ ਗੱਲ ਹੋਵੇ ਉਹ ਸੰਗਤ ਹੈ। ਜਦੋਂ ਉਹਨਾਂ ਦੀ ਸੇਵਾ ਹੁੰਦੀ ਹੈ ਨਾ, ਸਤਿਗੁਰੂ ਕਹਿੰਦੇ ਨੇ ਉਹ ਵੱਡਿਆਂ ਭਾਗਾਂ ਵਾਲਾ ਕਰ ਸਕਦਾ। ਕਿਸੇ ਵੀ ਮੁਤਾਬਕ ਕੋਈ ਹੈਲਪ ਮਦਦ ਕਰਨੀ ਹੈ, ਵੱਡੇ ਭਾਗਾਂ ਵਾਲਾ ਕਰ ਸਕਦਾ। ਤੇ ਸਾਧ ਸੰਗ ਹਰ ਕੀਰਤਨ, ਕੀਰਤਨ ਕਹਿੰਦੇ ਨੇ ਗੁਣ ਗਾਉਣੇ, ਸਿਫਤ ਕਰਨੀ। ਪਹਿਲਾ ਹੈ ਕਿ ਉਹਨਾਂ ਦੇ ਸੇਵਾ ਕਰਨੀ, ਦੂਸਰਾ ਸਤਿਗੁਰੂ ਕਹਿੰਦੇ ਨੇ ਕਿ ਗੁਣ ਗਾਣਾ, ਕੀਰਤਨ ਕਰਨਾ, ਮਤਲਬ ਸਿਫਤ ਸਲਾਹ ਕਰਨੀ ਰੱਬ ਦੀ, ਇਹ ਵੀ ਚੰਗੇ ਭਾਗਾਂ ਦੀ ਨਿਸ਼ਾਨੀ ਹੈ। ਅਨਕ ਬਿਗਨ ਤੇ ਸਾਧੂ ਰੱਖੈ। ਹੁਣ ਜੇ ਕਿਸੇ ਦੀ ਮਦਦ ਕੀਤੀ ਜਾਵੇ ਅਤੇ ਦੂਸਰਾ ਹੈ ਕਿ ਰੱਬ ਦੀ ਸਿਫਤ ਸਲਾਹ ਕੀਤੀ ਜਾਵੇ, ਕੀ ਹੋ ਸਕਦਾ ਹੈ?
ਹੁਣ ਜੇ ਸਾਡਾ ਸਵਾਲ ਹੋਵੇ ਕਿ ਇੱਦਾਂ ਕਰਦੇ ਆ ਰਹੇ ਹਾਂ, ਕੀ ਹੋ ਸਕਦਾ, ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਤੂੰ ਸੋਚ ਵੀ ਨਹੀਂ ਸਕਦਾ ਰੱਬ ਨੇ ਤੇਰੀ ਰੱਖਿਆ ਕਿੱਥੇ ਕਰਨੀ। ਅਨਕ ਵਿਘਨ ਤੇ ਸਾਧੂ ਰਾਖੈ। ਅਨਕ ਵਿਘਨ ਸਾਨੂੰ ਤਾਂ ਜਿਹੜਾ ਦਿਸ ਰਿਹਾ ਨਾ, ਸਾਨੂੰ ਪਤਾ ਹੈ ਕਿ ਆਹ ਵਿਘਨ ਪੈ ਗਿਆ, ਕਿਉਂਕਿ ਵਿਘਨ ਤਾਂ ਕਿਸੇ ਨਾ ਤਰੀਕੇ ਦੇ ਨਾਲ ਪਿਆ ਨਾ, ਅਸੀਂ ਪਾਇਆ। ਪਰ ਜਿਹੜੇ ਵਿਘਨ ਅਸੀਂ ਕਮਾ ਰਹੇ ਹਾਂ ਨਾ, ਜਦੋਂ ਉਹਨਾਂ ਦਾ ਸਮੇਲ ਹੁੰਦਾ ਕਿ ਇੱਧਰੋਂ ਵੀ ਪਾਪ ਕਮਾ ਲਿਆ, ਇੱਧਰੋਂ ਵੀ ਧੋਖਾਧੜੀ ਕਰ ਲਈ, ਇੱਧਰੋਂ ਵੀ ਫਰੇਬ ਕਰ ਲਿਆ, ਜਦੋਂ ਉਹਨਾਂ ਦਾ ਰਿਜ਼ਲਟ ਮਿਲਦਾ ਨਾ, ਉਹ ਅਨਕ ਵਿਘਨ ਹੋ ਕੇ ਸਾਡੇ ਸਾਹਮਣੇ ਆਉਂਦੇ ਨੇ, ਕੋਈ ਬਚਾਅ ਨਹੀਂ ਹੁੰਦਾ ਫਿਰ। ਆ ਚੰਗੀ ਸੇਵਾ ਕੀਤੀ ਹੋਈ, ਚੰਗਾ ਕੁਝ ਕਮਾਇਆ ਹੋਇਆ, ਜਦੋਂ ਉਹ ਰੱਖਦਾ ਸਾਨੂੰ, ਉਹ ਬਚਾਉਂਦਾ। ਨਹੀਂ ਸਾਡਾ ਜੋ ਸਾਡੇ ਕਰਮ ਬਣੇ ਪਏ ਨੇ, ਜੋ ਸਾਡੀ ਸੋਚ ਵਿਚਾਰ ਬਣੀ ਪਈ ਹੈ, ਤਾਂ ਸਜ਼ਾਵਾਂ ਤੋਂ ਮੰਨ ਲਓ ਸਾਡਾ ਇੱਕ ਵੀ ਸਵਾਸ ਇੱਦਾਂ ਦਾ ਨਹੀਂ ਹੈ ਕਿ ਅਸੀਂ ਰੱਬ ਦੀ ਬਦਫੈਲੀ ਜਾਂ ਜਿੱਦਾਂ ਵੀ ਰੱਬ ਤੋਂ ਦੂਰ ਹੋ ਕੇ ਅਸੀਂ ਕਰ ਰਹੇ ਹਾਂ। ਤਾਂ ਇਹਦੇ ਕਰਕੇ ਵਿਘਨ ਜਿਹੜੇ ਨੇ ਨਾ ਤੇਰੇ ਪੈਂਦੇ ਨੇ, ਮਨ ਕਰਕੇ ਪਏ ਨੇ ਤੇਰੇ ਵਿਘਨ, ਤੇਰੇ ਤਨ ਕਰਕੇ ਵਿਘਨ ਪਏ ਨੇ, ਜਿਹੜੇ ਤੂੰ ਵਿਘਨ ਪਾ ਰਹੇ ਆ ਨਾ, ਤਾਂ ਹੁਣ ਇਹਨਾਂ ਵਿਘਨਾਂ ਤੋਂ ਬਚਿਆ ਤਾਂ ਜਾ ਸਕਦਾ ਜੇ ਗੁਰੂ ਦੇ ਪਿਆਰਿਆਂ ਦੇ ਨਾਲ ਆਪਣਾ ਮਿਲ ਮੇਲ ਮਿਲਾਪ ਰੱਖੇ। ਹੁਣ ਬਚਨ ਗੁਰੂ ਦੇ ਸ਼ਬਦ ਨੇ, ਗੁਰੂ ਦੇ ਸ਼ਬਦ ਇੱਦਾਂ ਦੇ ਨੇ, ਮੰਨ ਲਓ ਵੈਸੇ ਤਾਂ ਬੜੀ ਸੌਖੀ ਬਾਣੀ ਹੈ, ਜੇ ਨਹੀਂ ਇਹਨਾਂ ਦੀ ਸਮਝ ਆ ਰਹੀ ਤਾਂ ਹੁਣ ਗੁਰੂ ਦੇ ਪਿਆਰੇ ਐਕਸਪਲੇਨ ਕਰਾ ਕੇ ਕਰਕੇ ਦੱਸਦੇ ਨੇ ਕਿ ਗੁਰੂ ਜੀ ਇੱਦਾਂ ਕਹਿੰਦੇ ਨੇ, ਕਿ ਭਾਵੇਂ ਰਮਾਇਣ ਹੈ ਭਾਵੇਂ ਜੋ ਵੀ ਹੈ, ਤਾਂ ਦੱਸਦੇ ਨੇ ਕਿ ਉਹਨਾਂ ਨੂੰ ਪੰਡਿਤ, ਬ੍ਰਾਹਮਣ, ਸਕੋਲਰ ਕਹਿੰਦੇ ਆ। ਤਾਂ ਜਦੋਂ ਉਹਨਾਂ ਦੇ ਮੁਤਾਬਕ ਤੂੰ ਚੱਲਦਾ ਹੈ, ਉਹਨਾਂ ਦਾ ਮਤਲਬ ਇਹ ਨਹੀਂ ਕਿ ਉਹਦੇ ਨਾਲ ਜੁੜਨਾ, ਭਾਵ ਕਿ ਜੋ ਉਹਨਾਂ ਦੇ ਪੀਰਾਂ ਦੇ ਅਲਫਾਜ਼, ਗੁਰੂਆਂ ਦੇ ਅਲਫਾਜ਼ ਨੇ, ਤਾਂ ਫਿਰ ਉਹ ਤੇਰੀ ਰੱਖਿਆ ਕਰਦੇ ਨੇ। ਹਰ ਗੁਣ ਗਾਏ ਅੰਮ੍ਰਿਤ ਰਸ ਚਾਖੈ। ਹੁਣ ਤੇਰੇ ਕੋਲ ਵਿਘਨ ਕਲੇਸ਼ ਸੀ, ਸਤਿਗੁਰਾਂ ਨੇ ਤੈਨੂੰ ਅੰਮ੍ਰਿਤ ਰਸ ਦੇ ਦਿੱਤਾ। ਓਟ ਗਹੀ ਸੰਤੈ ਦਰ ਆਇਆ, ਸਰਬ ਸੂਖ ਨਾਨਕ ਤੇ ਪਾਇਆ। ਓਟ ਗਹੀ ਸੰਤੈ ਦਰ ਆਇਆ। ਜਦੋਂ ਇਹਨੇ ਓਟ ਗਹੀ ਦਾ ਅਰਥ ਹੁੰਦਾ ਕਿ ਪਕੜੀ, ਗੁਰਾਂ ਦੀ ਜਦੋਂ ਇਹਨੇ ਓਟ ਲਈ ਹੈ, ਗੁਰਾਂ ਦਾ ਜਦੋਂ ਇਹਨੇ ਆਸਰਾ ਤੱਕਿਆ, ਸਤਿਗੁਰੂ ਕਹਿੰਦੇ ਨੇ ਖਜ਼ਾਨਾ ਤੇਰਾ, ਸਰਬ ਸੂਖ ਨਾਨਕ ਤੇ ਪਾਇਆ। ਸੁੱਖਾਂ ਨੂੰ ਲੱਭ ਰਿਹਾ ਸੀ, ਸੁੱਖਾਂ ਦੇ ਵਿੱਚ ਭਟਕ ਰਿਹਾ ਸੀ, ਸੁੱਖ ਕਿਵੇਂ ਮਿਲਣ। ਜਦੋਂ ਗੁਰੂ ਦੇ ਮੁਬਾਰਕ ਚਰਨ ਇਹਨੇ ਫੜੇ ਤਾਂ ਸਤਿਗੁਰਾਂ ਨੇ ਸੁੱਖਾਂ ਦਾ ਖਜ਼ਾਨਾ ਇਹਨੂੰ ਦੇ ਦਿੱਤਾ, ਜਿਤਨੇ ਮਰਜ਼ੀ ਹੰਢਾ। ਹੁਣ ਉਹ ਅਵਸਥਾ ਬਣਦੀ ਹੈ, ਸਕੂਨ ਜਿਹੜਾ ਮਿਲਣਾ ਹੈ, ਆਨੰਦ ਜਿਹੜਾ ਮਿਲਣਾ ਹੈ, ਉਹ ਅਵਸਥਾ ਬਣਦੀ ਹੈ। ਸਤਿਗੁਰੂ ਕਹਿੰਦੇ ਨੇ ਜਦੋਂ ਅਵਸਥਾ ਤੇਰੀ ਬਣ ਜਾਂਦੀ ਹੈ ਤਾਂ ਉਹ ਆਨੰਦ ਜਿਹੜਾ ਸਕੂਨ ਹੈ ਨਾ, ਫਿਰ ਉਹ ਬਿਆਨ ਵੀ ਨਹੀਂ ਹੁੰਦਾ ਕਿ ਮੈਨੂੰ ਸਕੂਨ ਕਿੱਦਾਂ ਦਾ, ਆਨੰਦ ਕਿੱਦਾਂ ਦਾ। ਬਸ ਉਹ ਆਪਣੀ ਜ਼ਿੰਦਗੀ ਦੇ ਵਿੱਚ ਰਸ ਲੈ ਰਹੇ ਹੈ।
ਹੁਣ ਦੁਨੀਆ ਤੋਂ ਪਰਾਂ ਮੰਨ ਲਓ ਜਦੋਂ ਇਨਸਾਨ ਹੁੰਦਾ ਨਾ, ਤਾਂ ਉਦੋਂ ਜਦੋਂ ਤੱਕ ਰੱਬ ਦੇ ਦੀਦਾਰੇ ਨਹੀਂ ਹੁੰਦੇ, ਮੰਨ ਲਓ ਰੱਬ ਦਾ ਪਿਆਰ ਮੁਹੱਬਤ ਨਹੀਂ ਜਾਂ ਜਾਗਦੀ, ਤਾਂ ਕਬੀਰ ਜੀ ਕਹਿੰਦੇ ਨੇ ਕਿ ਇਹ ਐਦਾਂ ਦਾ ਹੈ, ਬਾਲਣ ਦੀ ਥਾਂ 'ਤੇ ਬਾਲਣ ਸੰਧੈ ਥਾਏ, ਇਹ ਇਹ ਇਨਸਾਨ ਨੂੰ ਜਲਾਉਣਾ ਚਾਹੀਦਾ, ਕਿਉਂਕਿ ਰੱਬ ਦੇ ਨਾਲ ਟੁੱਟਾ ਹੋਇਆ ਬੰਦਾ ਅੱਜ ਵੀ ਨਰਕੀ ਹੈ, ਕੱਲ੍ਹ ਵੀ ਨਰਕੀ ਹੈ, ਅੱਜ ਵੀ ਨਰਕ ਭੋਗਦਾ, ਅੱਗੇ ਵੀ ਨਰਕੀ ਭੋਗੇਗਾ। ਤਾਂ ਜਿਹੜਾ ਰੱਬ ਦੇ ਨਾਲ ਜੁੜਿਆ ਹੋਇਆ ਬੰਦਾ, ਉਹਦੇ ਕੋਲ ਸਕੂਨ, ਉਹਦੇ ਕੋਲ ਆਨੰਦ ਹੈ। ਤਾਂ ਇਹਦੇ ਕਰਕੇ ਸਤਿਗੁਰੂ ਵਾਰ-ਵਾਰ ਕਹਿੰਦੇ ਨੇ, ਓਟ ਕਹੀ ਤੂੰ ਓਟ ਲੈ ਭਈ ਗੁਰੂ ਦੇ ਪਿਆਰਿਆਂ ਦੀ, ਗੁਰੂ ਦੀ ਓਟ ਲੈ, ਗੁਰੂ ਨੇ ਤੇਰਾ ਲੋਕ ਸੁਖੀਆ ਪਰਲੋਕ ਸੁਹੇਲਾ ਕਰਨਾ ਹੈ। ਸਮਾਪਤੀ ਦੇ ਸਮੇਂ ਜੀ ਹੋਈਆਂ ਭੁੱਲਾਂ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।